ਅਫਸਰਾਂ ਅਤੇ ਕੈਮਰੇ ਸਾਹਮਣੇ ਹੱਥ ਜੋੜਦਾ ਇਹ ਸ਼ਖਸ ਕੋਈ ਆਮ ਸ਼ਖਸ ਨਹੀਂ ਹੈ। ਇਹ ਹੈ ਬਠਿੰਡਾ 'ਚ ਤਾਇਨਾਤ ਜਲ ਮਹਿਕਮੇ ਦਾ XEN. ਜਨਾਬ ਦੀ ਕਾਰਸਤਾਨੀ ਇਹ ਹੈ ਕਿ ਇਹਨਾਂ ਨੂੰ ਵਿਜੀਲੈਂਸ ਨੇ ਪੰਜਾਹ ਹਜ਼ਾਰ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। XEN ਕੇ ਕੇ ਸਿੰਗਲਾ ਦੀ ਕਰਤੂਤ ਤੋਂ ਦੁਖੀ ਹੋ ਕੇ ਠੇਕੇਦਾਰ ਨੇ ਮਹਿਕਮੇ ਨੂੰ ਇਸ ਦੀ ਧੱਕੇਸ਼ਾਹੀ ਤੋਂ ਦੁਖੀ ਹੋ ਕੇ ਸ਼ਿਕਾਇਤ ਕਰਨ ਦਾ ਫੈਸਲਾ ਕੀਤਾ। ਸਿੰਗਲਾ ਦੇ ਘਰ ਦੀ ਤਲਾਸ਼ੀ 'ਚ ਅਫਸਰਾਂ ਨੂੰ ਪੰਦਰਾਂ ਲੱਖ ਤੇਤੀ ਹਜ਼ਾਰ ਦੀ ਨਕਦੀ ਵੀ ਬਰਾਮਦ ਹੋਈ ਹੈ, ਜਿਸ 'ਚ ਚੌਦਾਂ ਲੱਖ ਨਵੀਂ ਕਰੰਸੀ ਵੀ ਸ਼ਾਮਲ ਹੈ।
ਹਾਊਸ ਸਰਚ ਤੋਂ ਕਰੀਬ ਪੰਦਰਾਂ ਲੱਖ ਤੇਤੀ ਹਜ਼ਾਰ ਰੁਪਇਆ ਜਿਹੜਾ ਸਾਨੂੰ ਰਿਕਵਰ ਹੋਇਆ ਜਿਹੜਾ, ਜਿਹਦੇ ਵਿੱਚੋਂ ਕਰੀਬ ਚੌਦਾਂ ਲੱਖ ਸਮਥਿੰਗ ਜਿਹੜੀ ਕਰੰਸੀ ਆ, ਉਹ ਜਿਹੜੀ ਨਿਊ ਕਰੰਸੀ ਆ, ਜਿਹਦੇ ਵਿੱਚੋਂ ਕਰੀਬ ਸਾਢੇ ਬਾਰਾਂ ਲੱਖ ਤੀਹ ਹਜ਼ਾਰ ਰੁਪਇਆ ਦੋ ਦੋ ਹਜ਼ਾਰ ਦੇ ਨੋਟ ਨੇ, ਇੱਕ ਲੱਖ ਉਨਾਸੀ ਹਜ਼ਾਰ ਸਮਥਿੰਗ ਜਿਹੜਾ ਉਹ ਪੰਜ ਪੰਜ ਸੌ ਦੇ ਨੇ, ਬਾਕੀ ਲੱਖ ਸਵਾ ਲੱਖ ਜਿਹੜਾ ਦੂਜੀ ਕਰੰਸੀ।
ਤੁਹਾਨੂੰ ਦੱਸਦੇ ਹਾਂ ਕਿ ਆਪਣੀ ਅਫਸਰਸ਼ਾਹੀ ਦਾ ਰੌਬ ਝਾੜਨ ਵਾਲੇ ਇਸ ਸ਼ਖਸ ਤੇ ਇਲਜ਼ਾਮ ਕੀ ਨੇ। ਪਿੰਡ ਮਾਹੀ ਨੰਗਲ 'ਚ ਪੈਂਦੇ ਨਹਿਰੀ ਖਾਲ ਨੂੰ ਪੱਕਾ ਕਰਨ ਦਾ ਕੰਮ ਠੇਕੇਦਾਰ ਭੁਪਿੰਦਰ ਸਿੰਘ ਕਰਵਾ ਰਹੇ ਸਨ। ਸਰਕਾਰੀ ਮਹਿਕਮਿਆਂ 'ਚ ਰਿਸ਼ਵਤ ਲੈਣ ਦੇਣ ਦਾ ਮਾਮਲਾ ਕਿਸੇ ਤੋਂ ਲੁਕਿਆ ਨਹੀਂ ਹੈ। ਇਹ ਉਸ ਵੇਲੇ ਹੋਰ ਵੱਧ ਜਾਂਦਾ ਹੈ ਜਦੋਂ ਠੇਕੇਦਾਰ ਤੇ ਅਫਸਰਾਂ ਦੀ ਮਿਲੀਭੁਗਤ ਹੁੰਦੀ ਹੈ। ਭੁਪਿੰਦਰ ਸਿੰਘ ਵੀ ਆਪਣੀ ਪੇਮੈਂਟ ਤੇ ਹੋਰ ਕੰਮ ਕਰਾਉਣ ਲਈ ਕਈ ਵਾਰ ਕੇ ਕੇ ਸਿੰਗਲਾ ਨੂੰ ਰਿਸ਼ਵਤ ਦੇ ਚੁੱਕੇ ਨੇ। ਪਰ ਰਿਸ਼ਵਤਖੋਰੀ ਦੇ ਇਸ ਖੇਡ 'ਚ ਭੁਪਿੰਦਰ ਦੀ ਅੰਤਰਾਤਮਾ ਉਸ ਵੇਲੇ ਜਾਗ ਗਈ ਜਦੋਂ ਇਹ ਜਨਾਬ ਵੀ ਅਫਸਰ ਹੱਥੋਂ ਜ਼ਲੀਲ ਹੋ ਗਏ। ਜ਼ਲਾਲਤ ਦੇ ਨਾਲ ਨਾਲ ਨੋਟਬੰਦੀ ਦੀ ਵੀ ਦੋਹਰੀ ਮਾਰ ਪੈ ਗਈ।
ਉਦੋਂ ਪਹਿਲਾਂ ਇਹਨੂੰ ਚਾਲੀ ਹਜ਼ਾਰ ਰੁਪਏ ਦਿੱਤਾ ਇਕੱਠਾ ਕਰਕੇ, ਫਿਰ ਫਿਰ ਪੈਸੇ ਲੈ ਗਿਆ ਇਹ। ਅੱਜ ਹੁਣ ਮੈਂ ਇੱਕ ਚੈੱਕ ਹੋਰ, ਮੇਰਾ ਦਸ ਲੱਖ ਦਾ ਚੈੱਕ ਸੀ ਕੱਟਣ ਵਾਲਾ, ਮੈਨੂੰ ਆਂਹਦਾ ਐਡਵਾਂਸ ਪੈਸੇ ਦਿਓ ਫਿਰ ਕੱਟੂੰਗਾ। ਮੈਂ ਇਸ ਗੱਲ ਤੋਂ ਦੁਖੀ, ਇੱਕ ਦਿਨ ਮੈਂ ਦਫ਼ਤਰ ਗਿਆ, ਮੈਨੂੰ ਇਹਨੇ ਗਾਲ ਕੱਢੀ, ਪੈਸੇ ਕਿੱਥੇ? ਕਹਿੰਦਾ ਕੋਲ ਪੈਸੇ ਤਾਂ ਹੈ ਨਹੀਂ, ਮੂੰਹ ਚੱਕ ਕੇ ਆ ਜਾਂਦੇ ਆ ਪੇਮੈਂਟ ਨੂੰ। ਮੈਂ ਉਸ ਗੱਲ ਤੋਂ ਦੁਖੀ ਸੀ। ਅੱਜ ਪੈਸੇ ਤਾਂ ਬਹੁਤ ਦੇ ਚੁੱਕੇ, ਪੈਸੇ ਡਿਟੇਲ 'ਚ ਤਾਂ ਦੱਸੇ ਨਹੀਂ ਜਾ ਸਕਦੇ।
ਪਿੰਡ ਮਾਹੀ ਨੰਗਲ 'ਚ ਨਹਿਰੀ ਖਾਲ ਨੂੰ ਪੱਕਾ ਕਰਨ ਦਾ ਠੇਕਾ ਭੁਪਿੰਦਰ ਸਿੰਘ ਕੋਲ ਸੀ। ਇਸ ਸਾਰੇ ਮਾਮਲੇ 'ਚ ਬਣਦੀ ਕਾਰਵਾਈ ਕਾਨੂੰਨ ਦੇ ਮੁਤਾਬਕ ਹੋਵੇਗੀ, ਪਰ ਵੱਡਾ ਸਵਾਲ ਇਹ ਹੈ ਕਿ ਪਹਿਲਾਂ ਤਾਂ ਠੇਕੇਦਾਰਾਂ ਤੇ ਅਫਸਰਾਂ ਵਿਚਾਲੇ ਇੱਕੋ ਚੁੱਲ੍ਹੇ ਤੇ ਰਿਸ਼ਵਤ ਦੀ ਖਿਚੜੀ ਪੱਕਦੀ ਹੈ, ਜਦੋਂ ਵਿਗੜਦੀ ਹੈ ਤਾਂ ਕਿਉਂ ਇੱਕ ਚੋਰ ਬਣ ਜਾਂਦਾ ਹੈ ਤੇ ਦੂਜਾ ਸਾਧ?